ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਇੱਕ ਹੋਰ Song ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ, ਸੁਣਿਓ ਤੇ ਦੱਸਿਓ ਯਾਰਾ ਕਿੱਦਾਂ ਲੱਗਾ। ਹੂੰ ਉਹਦੇ Supne ਸੱਤ ਅਸਮਾਨਾਂ ਤੋਂ ਵੀ ਉੱਚੇ ਨੇ, ਸਾਡੇ ਸਦਰਾਂ ਵਾਲੇ ਖੂਹ ਅਜੇ ਤੱਕ ਸੁੱਕੇ ਨੇ। ਸਾਡੇ ਉੱਤੇ ਨਾ ਜੇ ਨਿਗਾਹ ਮਿਹਰ ਦੀ ਪਈ ਉਸ ਰੱਬ ਦੀ ਆ, ਜਦੋਂ ਰੱਬ ਨੇ ਫੜ ਲਈ ਬਾਂਹ ਉਹਨੇ ਵੀ ਬਾਂਹ ਫੜਾ ਦੇਣੀ। ਹਾਲੇ ਤਾਂ ਸਾਨੂੰ ਤੱਕ ਕੇ ਦੂਰੋਂ ਹੀ ਪਾਸਾ ਵੱਟਦੀ ਆ। ਕਿ ਉਹਨੂੰ ਗੱਡੀਆਂ ਵਾਲੇ ਪਾਉਂਦੇ ਨੇ, ਉਹਨਾਂ ਨਾਲ ਖੁਸ਼ ਰਹਿੰਦੀ, ਐਕਟਿਵਾ ਦੇ ਨਾਲ ਬੁਲਟ ਖੜਾਉਣ ਵਾਲਾ ਲੱਭਦੀ ਰਹਿੰਦੀ। ਉਹਨੂੰ ਗੱਡੀਆਂ ਵਾਲੇ ਪਾਉਂਦੇ ਨੇ, ਉਹਨਾਂ ਨਾਲ ਖੁਸ਼ ਰਹਿੰਦੀ, ਐਕਟਿਵਾ ਦੇ ਨਾਲ ਬੁਲਟ ਖੜਾਉਣ ਵਾਲਾ ਲੱਭਦੀ ਰਹਿੰਦੀ। ਕਿ ਸਾਡੇ ਪਲਟੀਨੇ ਵੱਲ ਮਿੱਤਰੋ ਘੂਰ ਘੂਰ ਕੇ ਤੱਕਦੀ ਆ, ਜਦੋਂ ਰੱਬ ਨੇ ਫੜ ਲਈ ਬਾਂਹ ਉਹਨੇ ਵੀ ਬਾਂਹ ਫੜਾ ਦੇਣੀ। ਹਾਲੇ ਤਾਂ ਸਾਨੂੰ ਤੱਕ ਕੇ ਦੂਰੋਂ ਹੀ ਪਾਸਾ ਵੱਟਦੀ ਆ। ਉਹਦੀ ਸਹੇਲੀ ਨੇ ਦੱਸਿਆ ਕਿ ਆਈਲੈਟਸ ਦੀ ਵੀ ਤਿਆਰੀ ਜੀ, ਅੱਜ ਨਹੀਂ ਤਾਂ ਕੱਲ ਤੱਕ ਉਹਨੇ ਜਾਣਾ ਮਾਰ ਉਡਾਰੀ ਜੀ। ਉਹਦੀ ਸਹੇਲੀ ਨੇ ਦੱਸਿਆ ਕਿ ਆਈਲੈਟਸ ਦੀ ਵੀ ਤਿਆਰੀ ਜੀ, ਅੱਜ ਨਹੀਂ ਤਾਂ ਕੱਲ ਤੱਕ ਉਹਨੇ ਜਾਣਾ ਮਾਰ ਉਡਾਰੀ ਜੀ। ਕੈਨੇਡਾ ਵਾਲੇ ਦਾ ਰਹਿੰਦੀ ਨਾਮ ਉਹ ਜਪਦੀ ਆ, ਜਦੋਂ ਰੱਬ ਨੇ ਫੜ ਲਈ ਬਾਂਹ ਉਹਨੇ ਵੀ ਬਾਂਹ ਫੜਾ ਦੇਣੀ। ਹਾਲੇ ਤਾਂ ਸਾਨੂੰ ਤੱਕ ਕੇ ਦੂਰੋਂ ਹੀ ਪਾਸਾ ਵੱਟਦੀ ਆ। ਕਿ ਰੱਬ ਸੱਚਾ ਜਦੋਂ ਗੁੱਡੀ ਸਾਡੀ ਅੰਬਰੀ ਲਾਊਗਾ, ਪ੍ਰੀਤ ਰਾਣੀਪੁਰ ਵਾਲਾ ਫਿਰ ਉਹਨੂੰ ਚੇਤੇ ਆਊਗਾ। ਰੱਬ ਸੱਚਾ ਜਦੋਂ ਗੁੱਡੀ ਸਾਡੀ ਅੰਬਰੀ ਲਾਊਗਾ, ਪ੍ਰੀਤ ਰਾਣੀਪੁਰ ਵਾਲਾ ਫਿਰ ਉਹਨੂੰ ਚੇਤੇ ਆਊਗਾ। ਉਹਨੂੰ ਪਾਉਣ ਵਾਲੀ ਗੱਲ ਹਾਲੇ ਤਾਂ ਲੱਗਦੀ ਨਾ ਵਸਦੀ ਆ, ਜਦੋਂ ਰੱਬ ਨੇ ਫੜ ਲਈ ਬਾਂਹ ਉਹਨੇ ਵੀ ਬਾਂਹ ਫੜਾ ਦੇਣੀ। ਹਾਲੇ ਤਾਂ ਸਾਨੂੰ ਤੱਕ ਕੇ ਦੂਰੋਂ ਹੀ ਪਾਸਾ ਵੱਟਦੀ ਆ। ਸੋ thank you, ਮਿਹਰਬਾਨੀ ਜੀ।